डार कस्टमर्स और सेलर्स को सीधा जोड़ता है जिससे स्टोर ओनर्स अपनी पूरी प्रोडक्ट रेंज जिसमे प्राइसिंग डिस्काउंट ब्रांड इन्फॉर्मेशन आसानी ऐसी दिखा सके हैं ऑनलाइन प्लेटफॉर्म आरोप जाने ऐसी लोकल बिजनेस के ट्रेंड को अपना सके है डार ने दुकानदारों स्टोर होल सेलर्स को आगे बढ़ाने के लिए नौ रूपए की बजाय मात्र तीन रूपए प्रतिदिन में ऑफर खत्म होने से पहले मार्डदार से जुड़े ਕਰਾਈ ਸ਼੍ਰੀ ਚਾਤੂ ਬਾਬਾ ਲਾਲ ਜੀ ਦਾ ਬੋਲ ਸਾਚੇ ਦਰਬਾਰ ਕੀ ਹੈ ਅਜੀਬ ਮੰਦਰ ਬਾਬਾ ਲਾਲ ਦੁਆਰਾ ਟਿਕਾਊਟ ਘੜ ਪਰੇਗਾ ਚੂੜੀਆਂ ਤੋਂ ਹੋ ਰਹੇ ਆ ਇੱਥੇ ਹਰ ਸਾਲ ਦੀ ਤਰ੍ਹਾਂ ਚੌਥਾ ਮੂਰਤੀ ਸਥਾਪਨ ਦਿਵਸ ਬਾਬਾ ਲਾਲ ਜੀ ਦਾ ਮਨਾਇਆ ਜਾ ਰਹਾ ਹੈ ਤੇ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਇਸ ਮੌਕੇ ਤੇ ਮਹਾਰਾਜ ਸ਼੍ਰੀ ਰਾਮਸੁੰਦਰ ਦਾਸ ਜੀ ਆਣਗੇ ਸੰਤਾਂ ਨੂੰ ਅਸ਼ੀਰਵਾਦ ਦੇਣਗੇ ਤੇ ਉਹਨਾਂ ਦੇ ਨਾਲ ਗੋਪਾਲਦਾਸ ਜੀ ਵੀ ਇੱਥੇ ਪ੍ਰਧਾਨਗੇ ਤੇ ਆਈਆਂ ਹੀ ਸੰਤਾਂ ਨੂੰ ਅਸ਼ੀਰਵਾਦ ਦੇਣਗੇ ਤੇ ਪ੍ਰਸ਼ਾਦ ਦੇਣਗੇ ਤੇ ਅਟੂਰ ਲੰਗਰ ਵੀ ਇੱਥੇ ਲੱਗਣਗੇ 14ਵਾਂ ਮੂਰਤੀ ਸਥਾਪਨਾ ਦਿਵਸ ਚੱਲ ਰਿਹਾ ਹੈ ਹਰ ਸਾਲ ਬੜੀ ਧੂਮਕਾਮ ਦੇ ਨਾਲ ਮਨਾਇਆ ਜਾਂਦਾ ਹੈ ਤੇ ਪਤੇਗੜੀ ਜਨਤਾ ਜਿਹੜੀ ਹੈ ਉਹ ਬੜੀ ਉਤਸ਼ਾਹਿਤ ਹੋ ਕੇ ਜਿਹੜੀ ਇੱਥੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੁੰਦੀ ਹੈ ਕਿ ਮਹਾਰਾਜ ਦਾ ਅਸ਼ੀਰਵਾਦ ਪ੍ਰਾਪਤ ਕਰਦੀ ਹੈ ਜੈ ਸ਼੍ਰੀ ਬਾਵਲਾ ਜੀ ਜਿਕਰਾ ਸ਼੍ਰੀ ਬਾਵਲਾ ਲਾਲ ਜੀ ਮਹਾਰਾਜ ਦਾ ਸੇਹ ਦਰਬਾਰ ਕੀ ਹੈ ਜਿਵੇਂ ਕਿ ਪਹਿਲਾਂ ਹੀ ਪਠਾਨੀ ਅੰਦਲ ਜੀ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਇਹ ਇਸ ਸਾਲ 14ਵਾਂ ਮੂrti ਸਥਾਪਨਾ ਦੇ ਸਮਾਰੋਹ 26 ਅਕਤੂਬਰ ਦਿਨ ਐਤਵਾਰ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਇਸ ਮੌਕੇ ਤੇ ਸ਼੍ਰੀ ਰਾਮ ਸਿੰਘ ਸੁੰਦਰ ਦਾਸ ਜੀ ਮਹਾਰਾਜ ਆਪ ਆਉਣਗੇ ਤੇ ਸਾਰੀ ਸੰਗਤ ਨੂੰ ਦਰਸ਼ਨ ਦੇਣਗੇ ਠੀਕ ਹੈ ਅਸ਼ੀਰਵਾਦ ਦੇਣਗੇ ਆਪਣਾ ਇਸ ਮੌਕੇ ਦੇ ਲੰਗਰ ਪੰਜਾਰਾ ਵੀ ਖੂਦ ਤੋਂ ਵੱਟ ਆਇਆ ਜਾਏਗਾ ਤੇ ਮੇਰੀ ਸਾਰੇ ਸੰਗਤ ਨੂੰ ਅਪੀਲ ਹੈ ਕਿ ਸਾਰੇ ਉਹ ਮੋਹਮਾਗੇ ਪਹੁੰਚੋ ਤੇ ਇਸ ਇਸ ਮੌਕੇ ਦੇ ਮਹਾਰਾ ਜੀ ਸ਼੍ਰੀ ਗਮਸੂੰਦਰ ਦਾਸ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੋ ਜੈ ਕਰਾ ਸ਼੍ਰੀ ਬਾਵਾ ਲਾਲ ਜੀ ਜੈ ਕਰਾ ਜੈ ਕਰਾ ਜੈ ਕਰਾ ਜੈ ਕਰਾ ਸ਼੍ਰੀ ਬਾਵਾ ਲਾਲ ਲਾਲਦੇਵਾਲ ਮਹਾਰਾਜ ਜੀ ਦਾ ਬੋਲ ਸਾਚੇ ਦਰਬਾਰ ਕੀ ਜੈ ਸਮੂਹ ਸਾਧ ਸੰਗਤ ਦੇ ਹੱਥ ਜੋੜ ਕੇ ਬੇਨਤੀ ਵੱ ਪ੍ਰਾਰਥਨਾ ਕੀਤੀ ਜਾਂਦੀ ਹੈ ਕਿ 26 ਤਰੀਕ ਦਿਨ ਐਤਵਾਰ 2025 ਅਕਤੂਬਰ ਨੂੰ ਮਹਾਰਾਜ ਰਾਮਸੁੰਦਰ ਦਾਸ ਜੀ ਸਾਡੇ ਫਤੀਗੜ ਬਾਬਾ ਲਾਲ ਦਵਾਰੇ ਮੰਦਿਰ ਵਿੱਚ ਪਧਾਰੇ ਉਹਨਾਂ ਦੇ ਸਾਥ ਤੇ ਛੋਟੇ ਮਹਾਰਾਜ ਬਾਬਾ ਗੁਪਾਲ ਦਾਸ ਜੀ ਮਹਾਰਾਜ ਵੀ ਆ ਰਹੇ। ਤੋਂ ਸਮੂਹ ਸੰਗਤ ਨੂੰ ਹੱਥ ਜੋੜ ਕੇ ਫਿਰ ਪ੍ਰਾਰਥਨਾ ਕੀਤੀ ਜਾਂਦੀ ਹੈ ਕਿ ਮੰਦਿਰੇ ਆਨ ਕੇ ਨੀਆ ਉਹਨਾਂ ਦੇ ਦਰਸ਼ਨ ਕਰੋ ਆਸ਼ੀਰਵਾਦ ਪ੍ਰਾਪਤ ਕਰੋ। ਔਰ ਆਪਣੇ ਜੀਵਨ ਨੂੰ ਸਫਲ ਬਣਾਓ ਤੁ ਲੰਗਰ ਪੰਡਾਰੇ ਵੀ ਛਕੋ ਤਾਂ ਆ ਕੇ ਮੰਦਿਰ ਦੀ رونਕ ਬਤਾਓ ਬੋਲੋ ਸਤਿਗੁਰੂ ਵਾਲਾਲ ਮਹਾਰਾਜ ਕੀ ਜੈ ਔਰ ਸਾਰੀ ਸੰਗਤ ਨੂੰ જયਸ਼੍ਰੀ 바ਵਾ ਲਾਲ ਜੀ ਜਿਸ ਤਰ੍ਹਾਂ ਕੇ ਸਾਰਿਆਂ ਨੇ ਪਹਿਲਾਂ ਦੱਸ ਹੀ ਦਿੱਤਾ ਕਿ ਇਤਵਾਰ ਵਾਲੇ ਦਿਨ ਮੰਦਿਰ ਸ਼੍ਰੀ 바ਵਾ ਲਾਲ ਜੀ ਜਿਸ ਤੋੜਗੜ 14ਵਾਂ ਮੂਰਤੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ ਔਰ ਸਾਰੀ ਸੰਗਤ ਨੂੰ ਸਾਰੀ ਫਤੇਗੜ ਚੂੜੀਆ ਦੀ ਸੰਗਤ ਨੂੰ ਆਸ-ਪਾਸ ਦੀ ਸਾਰੀ ਸੰਗਤ ਨੂੰ ਹੱਥ ਜੋੜ ਕੇ ਸਨਮਰ ਬੇਨਤੀ ਆ ਕਿ ਸਾਰੇ ਹੀ ਹੂਮੀ ਹੁਮਾ ਕੇ ਆਓ ਔਰ ਮਹਾਰਾਜ ਜੀ ਦਾ ਆਸ਼ੀਰਵਾਦ ਆਗੇ ਪ੍ਰਾਪਤ ਕਰੋ ਬੋਲੀ ਜੀ ਸਤਿਗੁਰੂ ਬਾਬਾ ਲਾਲ त्याਲ ਮਹਾਰਾਜ ਜੀ मार्टदार कस्टमर्स और सेलर्स को सीधा जोड़ता है जिससे स्टोर ओनर्स अपनी पूरी प्रोडक्ट रेंज जिसमें प्राइसिंग डिस्काउंट ब्रांड इन्फॉर्मेशन आसानी से दिखा सके हैं ऑनलाइन प्लेटफॉर्म पर जाने से लोकल बिजनेस के ट्रेंड को अपना है सके हैं माटदार ने दुकानदारों स्टोर होलसेलर्स को आगे बढ़ाने के लिए नौ रूपए प्रतिदिन की बजाय मात्र तीन रूपए प्रतिदिन में ऑफर खत्म होने ऐसी पहले मार्टदार ऐसी जुड़े